ਪੰਜਾਬ ਸਰਕਾਰ ਨੇ ਇਸ ਬਜਟ ਵਿੱਚ ਟਰਾਂਸਪੋਰਟ ਵਿਭਾਗ ਲਈ ਕੁਝ ਨਹੀਂ ਰੱਖਿਆ ਤੇ ਔਰਤਾਂ ਨੂੰ ਮੁਫਤ ਸਫ਼ਰ ਕਰਨ ਦੀ ਸਹੂਲਤ ਦਿੱਤੀ, ਪਰ ਸਰਕਾਰ ਕੋਲ ਬੱਸਾਂ ਨਹੀਂ ਹਨ। ਹੁਣ ਸਰਕਾਰ ਕਿਲੋਮੀਟਰ ਸਕੀਮ ਰਾਹੀਂ ਬੱਸਾਂ ਚਲਾਉਣ ਲਈ ਟੈਂਡਰ ਮੰਗ ਰਹੀ ਹੈ, ਜਿਸ ਦਾ ਟਰਾਂਸਪੋਰਟ ਮੁਲਾਜ਼ਮ ਵਿਰੋਧ ਕਰ ਰਹੇ ਹਨ ਤੇ ਮੰਗ ਕਰ ਰਹੇ ਹਨ ਕਿ ਕਿਲੋਮੀਟਰ ਸਕੀਮ ਰੱਦ ਕਰਕੇ ਪੰਜਾਬ ਵਿੱਚ ਦਸ ਹਜ਼ਾਰ ਨਵੀਆਂ ਬੱਸਾਂ ਲਗਾਈਆਂ ਜਾਣ, ਤਾਂ ਜੋ ਰੁਜ਼ਗਾਰ ਵੀ ਮਿਲੇ ਅਤੇ ਸਰਕਾਰ ਨੂੰ ਵੀ ਫਾਇਦਾ ਹੋਵੇ। ਮੰਗਾਂ ਨੂੰ ਲੈ ਕੇ ਪੰਜਾਬ ਦੇ ਸਾਰੇ ਬੱਸ ਸਟੈਂਡ ਸਵੇਰੇ ਦਸ ਵਜੇ ਤੋਂ ਦੁਪਹਿਰ ਬਾਰਾਂ ਵਜੇ ਤੱਕ ਬੰਦ ਰਹੇ। ਮੋਗਾ ਵਿੱਚ ਵੀ ਬੱਸ ਅੱਡਾ ਬੰਦ ਰਿਹਾ ਤੇ ਮੁਲਾਜ਼ਮਾਂ ਨੇ ਬਜਟ ਦੀਆਂ ਕਾਪੀਆਂ ਸਾੜੀਆਂ। ਮੁਲਾਜ਼ਮਾਂ ਨੇ ਇਹ ਵੀ ਕਿਹਾ ਕਿ ਜੇਕਰ ਸਰਕਾਰ ਨੇ ਸਾਡੀਆਂ ਮੰਗਾਂ ਪੂਰੀਆਂ ਨਾ ਕੀਤੀਆਂ ਤਾਂ ਸੱਤ, ਅੱਠ ਅਤੇ ਨੌਂ ਅਪ੍ਰੈਲ ਨੂੰ ਪੰਜਾਬ ਭਰ ਵਿੱਚ ਚੱਕਾ ਜਾਮ ਕੀਤਾ ਜਾਵੇਗਾ।
ਬੀਬੀ ਤੁਹਾਡਾ?
ਬਿੰਦਰ ਕੌਰ।
ਕਿਹੜੇ ਪਿੰਡੋਂ ਆਏ ਹੋ?
ਧਰਮਕੋਟੋਂ।
ਜਾਣਾ ਕਿੱਥੇ ਹੁਣ?
ਧਰਮਕੋਟ ਹੀ ਖਾਸ।
ਬ- ਬੱਸ ਤੇ ਬੱਸਾਂ ਮਿਲਦੀਆਂ, ਕੀ ਕਹੋਗੇ ਫਿਰ?
ਇਹ ਬੱਸਾਂ ਮਿਲਦੀਆਂ ਹੁਣ ਪਰੇਸ਼ਾਨੀ ਆ ਸਾਨੂੰ।
ਕਿਉਂ ਨਹੀਂ ਮਿਲਦੀਆਂ ਬੱਸਾਂ ਜੀ?
ਕੀ ਪਤਾ ਸਰਕਾਰ ਨੇ ਕਦੋਂ ਚਾ ਮਿਲਟੀ ਬੰਦ ਕਰਤੀਆਂ, ਬੱਸ ਤੇ ਗਏ ਆਏ।
ਬੰਦ ਕਰਤੀਆਂ?
ਹਾਂਜੀ।
ਹੁਣ ਕੀ ਮੰਗ ਕਰਦੇ ਤੁਸੀਂ?
ਅਸੀਂ ਇਹ ਆਨੇ ਆ ਜੀ ਵੀ ਚਲਾਉਣ ਬੱਸਾਂ ਤੇ ਅਸੀਂ ਪਰੇਸ਼ਾਨ ਆ।
ਦੇ ਵਿੱਚ ਦੋ ਘੰਟਿਆਂ ਲਈ ਬੱਸ ਸਟੈਂਡ ਬੰਦ ਕੀਤੇ ਹੈਗੇ ਨੇ, ਕੀ ਮੁੱਖ ਮੰਗਾਂ ਹੈਗੀਆਂ?
ਦੇਖੋ ਜੀ, ਜਿਹੜੀਆਂ ਸਾਡੀਆਂ ਮੇਨ ਮੰਗਾਂ, ਉਹਦੇ ਵਿੱਚ ਸਾਡੀ ਇਹੀ ਮੰਗ ਹੈ, ਜਦੋਂ ਅਸੀਂ ਲੰਮੇ ਸਮੇਂ ਤੋਂ ਕੰਮ ਕਰ ਰਹੇ ਹਾਂ, ਸਾਨੂੰ ਇਸ ਮਹਿਕਮੇ 'ਚ ਪੱਕਾ ਕੀਤਾ ਜਾਵੇ, ਕਿਉਂਕਿ ਸਾਡੀ ਇਹੀ ਮੰਗ ਹੈ, ਕਿਉਂਕਿ ਜੇ ਅਸੀਂ ਪੱਕੇ ਹੋਵਾਂਗੇ ਤਾਂ ਇਹ ਮਹਿਕਮਾ ਚੱਲੂਗਾ। ਤੇ ਜਿਹੜੀ ਸਰਕਾਰ ਪਹਿਲਾਂ ਵੱਡੇ ਵੱਡੇ ਵਾਅਦੇ ਕਰਕੇ ਆਈ ਸੀ ਵੀ ਕੋਈ ਵੀ ਮੁਲਾਜ਼ਮ ਅਸੀਂ ਕੱਚਾ ਨਹੀਂ ਰਹਿਣ ਦੇਣਾ, ਕੋਈ ਟੈਂਕੀਆਂ ਤੇ ਨਹੀਂ ਚੜ੍ਹਨ ਦੇਣਾ ਤੇ ਅਸੀਂ ਕਿਸੇ ਨਾਲ ਕੋਈ ਧੱਕਾ ਨਹੀਂ ਕਰਾਂਗੇ, ਤੇ ਉਹ ਸਰਕਾਰ ਦਾ ਚਿਹਰਾ ਆਪ ਮੁਹਾਰੇ ਨੰਗਾ ਹੋ ਗਿਆ। ਜਿੱਥੇ ਆਮ ਜਿਹੜੀ ਪਬਲਿਕ ਦੁਖੀ ਆ, ਜਿਹੜੇ ਕਿਸਾਨਾਂ ਨਾਲ ਕੁੱਟਮਾਰ ਹੋਈ ਆ, ਅਸੀਂ ਉਹ ਚੀਜ਼ ਦਾ ਵੀ ਵਿਰੋਧ ਕਰਦੇ ਆ। ਤੇ ਜਿਹੜੇ ਸਾਡੇ ਰੋਜ਼ ਅਸੀਂ ਮੁਲਾਜ਼ਮ ਰੋਜ਼ ਧਰਨੇ ਲਾਉਣੇ ਆ, ਤੇ ਉਸ ਧਰਨੇ ਦੇ ਕਰਕੇ ਅਸੀਂ ਜਿਹੜਾ ਅੱਜ ਦੋ ਘੰਟੇ ਲਈ ਬੱਸ ਸਟੈਂਡ ਬੰਦ ਕੀਤਾ, ਕਿਉਂਕਿ ਸਾਡੀ ਮੇਨ ਮੰਗ ਹੈ ਜਿਹੜੀਆਂ ਇਹ ਸਰਕਾਰ ਮਹਿਕਮਾ ਬੱਸਾਂ ਨਹੀਂ ਪਾ ਰਿਹਾ, ਕਿਲੋਮੀਟਰ ਸਕੀਮ ਦੇ ਵਿੱਚ ਬੱਸਾਂ ਪਾ ਰਿਹਾ। ਜਿਹੜਾ ਇਹਨਾਂ ਨੇ ਬਜਟ ਰਿਲੀਜ਼ ਕੀਤਾ ਪੰਜਾਬ ਦੇ ਵਿੱਤ ਮੰਤਰੀ ਨੇ, ਉਹਦੇ ਵਿੱਚ ਜਿਹੜੀਆਂ ਬੱਸਾਂ ਪਾਉਣ ਬਾਰੇ ਕੋਈ ਵੀ ਬਜਟ ਨਹੀਂ ਰੱਖਿਆ ਗਿਆ। ਅਸੀਂ ਉਸ ਚੀਜ਼ ਦਾ ਵਿਰੋਧ ਕਰਦੇ ਹਾਂ। ਜਿਹੜਾ ਉਸ ਜਿਹੜੇ ਬਜਟ ਦੀਆਂ ਕਾਪੀਆਂ, ਉਹ ਵੀ ਅੱਜ ਸਾੜੀਆਂ ਜਾਣਗੀਆਂ, ਕਿਉਂਕਿ ਸਾਡੇ ਮਹਿਕਮੇ ਦੇ ਜਦੋਂ ਬੱਸਾਂ ਪਾਉਣ ਲਈ ਬਜਟ ਹੀ ਨਹੀਂ ਰੱਖਿਆ ਗਿਆ, ਜਿਹੜੀ ਆਮ ਪਬਲਿਕ ਪਰੇਸ਼ਾਨ ਹੋਊਗੀ। ਜੇ ਨਵੀਆਂ ਬੱਸਾਂ ਪਾਈਆਂ ਜਾਣਗੀਆਂ ਤਾਂ ਆਮ ਜਿਹੜੀ ਪਬਲਿਕ ਉਸ ਬੱਸਾਂ ਤੇ ਹੀ ਚੜੂਗੀ।
ਅੱਜ ਫਿਰ ਦੋ ਘੰਟਿਆਂ ਲਈ ਜਿਹੜਾ ਹੈਗਾ ਅ, ਬੱਸ ਸਟੈਂਡ ਬੰਦ ਕੀਤਾ।
ਦੇਖੋ ਜੀ, ਜੋ ਅੱਜ ਦੋ ਘੰਟੇ ਲਈ ਬੱਸ ਸਟੈਂਡ ਬੰਦ ਕੀਤੇ ਗਏ ਨੇ, ਸਨ ਜੋ ਅਸੀਂ ਆਪਣੀਆਂ ਹੱਕੀ ਤੇ ਜਾਇਜ਼ ਮੰਗਾਂ ਨੂੰ ਪੂਰਾ ਕਰਾਉਣ ਲਈ ਸਰਕਾਰ ਨੂੰ ਪਹਿਲਾਂ ਹੀ ਨੋਟਿਸ ਦਿੱਤਾ ਹੋਇਆ ਸੀਗਾ, ਜਿੰਦੇ ਵਿੱਚ ਸਾਡੇ ਜਿਹੜੇ ਮੁਲਾਜ਼ਮ ਹੈ ਲੰਬੇ ਸਮੇਂ ਤੋਂ ਕੰਮ ਕਰਦੇ, ਉਹਨਾਂ ਨੂੰ ਰੈਗੂਲਰ ਕਰਾਉਣ ਦੀ ਮੰਗ ਸੀ, ਜਿੰਦੇ ਵਿੱਚ ਸਰਕਾਰ ਲਗਾਤਾਰ ਟਾਲ ਮਟੋਲ ਕਰਦੀ ਆ ਰਹੀ ਹੈ। ਤੇ ਉਸ ਤੋਂ ਬਾਅਦ ਜਿਹੜੀਆਂ ਇਹਨਾਂ ਨੇ ਕਿਲੋਮੀਟਰ ਸਕੀਮ ਸਰਕਾਰ ਨੇ ਬੱਸਾਂ ਪਾਉਣੀਆਂ ਪ੍ਰਾਈਵੇਟ ਘਰਾਣਿਆਂ ਦੀਆਂ ਬੱਸਾਂ, ਉਹਦੇ ਵਿਰੋਧ ਵਿੱਚ ਅਸੀਂ ਬੰਦ ਕੀਤਾ ਹੈ, ਕਿਉਂਕਿ ਬਜਟ ਸੈਸ਼ਨ ਵਿੱਚ ਸਰਕਾਰ ਨੇ ਇਹ ਟਰਾਂਸਪੋਰਟ ਡਿਪਾਰਟਮੈਂਟ ਲਈ ਪੰਜਾਬ ਰੋਡਵੇਜ਼ ਪਨਬੱਸ ਜਾਂ ਪੀਆਰਟੀਸੀ ਲਈ ਕੋਈ ਬਜਟ ਨਹੀਂ ਰੱਖਿਆ ਜਿੰਦੇ ਵਿੱਚ ਸਰਕਾਰੀ ਬੱਸਾਂ ਪਾਈਆਂ ਜਾਣ, ਕਿਉਂਕਿ ਸਰਕਾਰ ਦੇ ਕੋਲ ਬੱਸਾਂ ਬਹੁਤ ਘੱਟ ਨੇ ਤੇ ਫ੍ਰੀ ਸਫ਼ਰ ਕਰਕੇ ਜਿਹੜੀ ਪਬਲਿਕ ਉਹ ਬਹੁਤ ਜ਼ਿਆਦਾ ਸਫ਼ਰ ਕਰਦੀ ਹੈ ਪੰਜਾਬ ਰੋਡਵੇਜ਼ ਪਨਬੱਸ ਵਿੱਚ, ਜਿਸ ਕਰਕੇ ਘੱਟੋ ਘੱਟ ਦਸ ਹਜ਼ਾਰ ਬੱਸ ਦੀ ਸਾਡੀ ਮੰਗ ਹੈ ਵੀ ਘੱਟੋ ਘੱਟ ਦਸ ਹਜ਼ਾਰ ਬੱਸ ਮਹਿਕਮੇ ਦੇ ਵਿੱਚ ਪਾਈ ਜਾਵੇ, ਜਿਹੜੀ ਕਿਲੋਮੀਟਰ ਸਕੀਮ ਪ੍ਰਾਈਵੇਟ ਘਰਾਣਿਆਂ ਦੀ ਬੱਸ ਹੈ ਉਹ ਨਾ ਪਾਈ ਜਾਵੇ।
ਆਉਣ ਵਾਲੇ ਦਿਨਾਂ ਦੇ ਵਿੱਚ ਕੀ ਨਵੀਂ ਰਣਨੀਤੀ ਬਣਾਈ ਜਾ ਰਹੀ?
ਦੇਖੋ ਜੀ, ਅੱਜ ਦੋ ਘੰਟੇ ਦਾ ਬੰਦ ਹੈ। ਆਉਣ ਵਾਲੇ ਸਮੇਂ ਵਿੱਚ ਸੱਤ, ਅੱਠ, ਨੌਂ ਤਰੀਕ ਦੀ ਜਿਹੜੀ ਸਾਡੀ ਪੰਜਾਬ ਰੋਡ ਪਨਬੱਸ ਪੀਆਰਟੀਸੀ ਦੀ ਮੁਕੰਮਲ ਹੜਤਾਲ ਹੋਊਗੀ। ਪੂਰੇ ਜਿਹੜੇ ਆਪਣੇ ਸਤਾਈ ਡਿਪੂ ਨੇ ਉਹ ਬੰਦ ਰਹਿਣਗੇ ਤੇ ਨਾਲ ਦੀ ਨਾਲ ਉਹਦੇ ਵਿੱਚ ਮੁੱਖ ਮੰਤਰੀ ਦੇ ਜਿਹੜਾ ਰਿਹਾਇਸ਼ ਦਾ ਉਹ ਘਿਰਾਓ ਕੀਤਾ ਜਾਊਗਾ ਜੀ।
ਤੁਹਾਨੂੰ ਪਤਾ ਜਿਵੇਂ ਕਿ ਹੁਣ ਕਣਕ ਦਾ ਸੀਜ਼ਨ ਵੀ ਆ ਰਿਹਾ ਹੈਗਾ ਜੀ, ਕਟਾਈ ਸ਼ੁਰੂ ਹੋ ਜਾਣੀ ਹੈ ਤੇ ਟ੍ਰੈਫਿਕ ਵੀ ਵੱਧ ਜਾਂਦਾ ਅੱਜ ਕੱਲ੍ਹ, ਤੇ ਸਵਾਰੀਆਂ ਜ਼ਿਆਦਾ ਪਰੇਸ਼ਾਨ ਨਹੀਂ ਹੋਣਗੀਆਂ ਜੀ?
ਦੇਖੋ ਜੀ, ਜੋ ਅਸੀਂ ਅੱਜ ਬੰਦ ਕੀਤਾ ਜਾਂ ਅਸੀਂ ਸਾਡੀਆਂ ਮੰਗਾਂ ਨੇ ਉਹ ਪਬਲਿਕ ਲਈ ਹੈ। ਹੁਣ ਸਰਕਾਰ ਨੇ ਸਾਢੇ ਚਾਰ ਸੌ ਕਰੋੜ ਦਾ ਬਜਟ ਤਾਂ ਬੀਬੀਆਂ ਦੇ ਫ੍ਰੀ ਲਈ ਰੱਖਦਾ, ਪਰ ਉਹ ਬੀਬੀਆਂ ਜਾਣਗੀਆਂ ਕਿਹਦੇ ਲਈ, ਕਿਹੜੀ ਬੱਸ ਤੇ ਚੜ੍ਹ ਕੇ ਜਾਣਗੀਆਂ? ਹੁਣ ਪੈਦਲ ਤਾਂ ਜਾਣਗੀਆਂ ਨਹੀਂ, ਸਾਢੇ ਚਾਰ ਸੌ ਕਰੋੜ ਰੁਪਈਆ ਪੈਦਲ ਵਾਲਿਆਂ ਤੋਂ ਮਿਲਣਾ ਨਹੀਂਗਾ।
ਤੁਹਾਡਾ ਮਤਲਬ ਹੈ ਬੀਬੀਆਂ ਵਾਸਤੇ ਬੱਸਾਂ ਨਵੀਆਂ ਪਾਉਣੀਆਂ ਚਾਹੀਦੀਆਂ?
ਬੀਬੀਆਂ ਵਾਸਤੇ ਅਸੀਂ ਪਬਲਿਕ ਵਾਸਤੇ ਬੱਸਾਂ ਦੀ ਮੰਗ ਕਰ ਰਹੇ ਹਾਂ, ਸਾਡੇ ਕੋਲੇ ਦਸ ਹਜ਼ਾਰ ਬੱਸ ਹੋਵੇ ਤਾਂ ਜੋ ਜਿਹੜੀ ਪਬਲਿਕ ਹੈ ਉਹ ਸੌਖੇ ਤਰੀਕੇ ਨਾਲ ਸਹੀ ਢੰਗ ਨਾਲ ਵੀ ਆਪਣਾ ਸਫ਼ਰ ਕਰ ਸਕੇ ਤੇ ਹਰੇਕ ਰੂਟ ਤੇ ਹਰੇਕ ਟਾਈਮ ਚੱਲੇ।
प्रॉपर्टी बेचने और खरीदने के लिए संपर्क करें फेयर डील प्रॉपर्टीज।